ਕੱਲਾ ਲੁਧਿਆਣਾ ਨਹੀਂ, ਬਾਕੀ ਸਾਰੇ ਪੰਜਾਬ 'ਚ ਵੀ ਜਿੱਥੇ ਜਿੱਥੇ ਸਿੰਥੈਟਿਕ ਟਰੈਕ ਬਣੇ ਹੋਏ ਨੇ, ਉੱਥੇ ਪਰੇਡ ਨਹੀਂ ਹੋਣੀ, ਉੱਥੇ ਗਰਾਊਂਡ ਖਰਾਬ ਨਹੀਂ ਕਰਨਾ ਆਪਾਂ, ਕਿਉਂਕਿ ਫੰਕਸ਼ਨ ਇੱਕ ਘੰਟੇ ਦਾ, ਉਹ ਤਿੰਨ ਮਹੀਨੇ ਤੱਕ ਵਿਚਾਰੇ ਉਹ ਟੋਏ ਭਰਦੇ ਰਹਿੰਦੇ। ਤੇ ਨਾਲ ਦੀ ਨਾਲ ਇਹ ਵੀ ਆਰਡਰ ਜਾਰੀ ਕਰਤਾ, ਜਿੱਥੇ ਵੀ ਕੱਚੇ ਗਰਾਊਂਡ 'ਚ ਵੀ ਕਰੋਗੇ ਪਰੇਡ ਜਾਂ ਝਾਕੀਆਂ, ਤਾਂ ਸ਼ਾਮ ਤੱਕ ਉਹਦੀ ਸਫਾਈ ਤੇ ਉਹਦੀ ਰਿਪੇਅਰ ਕੰਪਲੀਟ ਹੋਣੀ ਚਾਹੀਦੀ ਹੈ। ਅਗਲੇ ਦਿਨ ਤੋਂ ਕੋਈ ਪਲੇਅਰ ਇਹ ਨਾ ਕਹੇ, ਯਾਰ ਕੱਲ ਖਰਾਬ ਕਰ ਗਏ ਯਾਰ। ਇਹ ਬਹੁਤ ਵਧੀਆ ਮੌਕਾ ਮਿਲ ਰਿਹਾ ਹੈ। ਜਦੋਂ ਮੌਕਾ ਮਿਲਦਾ ਹੈ ਤਾਂ ਫਿਰ ਪਰਫਾਰਮੈਂਸ ਦਾ ਵੀ ਮੌਕਾ ਮਿਲਦਾ ਹੈ। ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ, ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ, ਕਿ ਪੰਜਾਬ ਨੇ ਏਸ਼ੀਅਨ ਦੇ ਵਿੱਚ ਵੀਹ ਗੋਲਡ ਮੈਡਲ ਜਿੱਤੇ। ਵੀਹ ਮੈਡਲ, ਵੀਹ ਪੰਜਾਬੀਆਂ ਦੇ ਮੈਡਲ ਨੇ। ਔਰ ਅਸੀਂ ਗੋਲਡ ਮੈਡਲ ਨੂੰ ਪਚੱਤਰ ਲੱਖ, ਸਿਲਵਰ ਨੂੰ ਪੰਜਾਹ, ਬ੍ਰੌਂਜ਼ ਨੂੰ ਤੀਹ। ਸੋਲਾਂ ਜਨਵਰੀ ਨੂੰ ਇੱਕ ਫੰਕਸ਼ਨ ਰੱਖਿਆ, ਅੱਜ ਹੀ ਫੈਸਲਾ ਕੀਤਾ, ਕਿਉਂਕਿ ਮੈਂ ਅੱਜ ਮੈਂ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨਾਲ ਮੀਟਿੰਗ ਕਰਕੇ ਆ ਰਿਹਾ ਸਵੇਰੇ। ਸੋਲਾਂ ਜਨਵਰੀ ਨੂੰ ਜਿਹੜੇ ਏਸ਼ੀਅਨ ਗੇਮਾਂ ਦੇ ਜੇਤੂ ਨੇ ਤੇ ਨੈਸ਼ਨਲ ਗੇਮਾਂ ਦੇ ਜੇਤੂ ਨੇ, ਉਹਨਾਂ ਨੂੰ ਇਨਾਮ ਵੰਡਾਂਗੇ। ਪਚੱਤਰ ਲੱਖ ਰੁਪਇਆ ਗੋਲਡ ਵਾਲਾ ਏਸ਼ੀਅਨ ਨੂੰ ਤੇ ਬਾਕੀ ਜਿੰਨੇ ਵੀ ਸਾਡੀ ਪਾਲਿਸੀ ਕਹਿੰਦੀ ਹੈ ਨੈਸ਼ਨਲ ਦੇ ਵਿਨਰਸ ਨੂੰ। ਅੱਛਾ, ਪਚੱਤਰ ਲੱਖ ਇਦਾਂ ਨਹੀਂ ਹੈਗਾ ਜਿਵੇਂ ਬੈਠੇ ਆ ਵੇਟ ਲਿਫਟਿੰਗ ਦੇ ਵਿੱਚ ਸਾਡੀ ਭੈਣ ਨੇ ਬ੍ਰੌਂਜ਼ ਜਿੱਤਿਆ, ਇੰਡੀਵਿਜੂਅਲ ਤਾਂ ਮਿਲੂਗਾ ਹੀ ਮਿਲੂਗਾ। ਕਿਸੇ ਨੇ ਗੋਲਡ ਵੀ ਜਿੱਤਿਆ ਗੋਲੇ 'ਚ, ਗੋਲਾ ਸੁੱਟਣ 'ਚ, ਕਿਸੇ ਨੇ ਕੁਛ, ਮੈਸ ਦੀ ਕੁੜੀ ਹੈ ਜਿਹੜੀ ਮੈਸ ਪਿੰਡ ਇੱਥੇ, ਉੱਥੋਂ ਦੀ ਕੁੜੀ ਹੈ, ਉਹਨੇ ਜਿੱਤਿਆ, ਇਹ ਤਾਂ ਮਿਲਣਾ ਹੀ ਮਿਲਣਾ। ਹਾਕੀ ਟੀਮ ਨੂੰ, ਹਾਕੀ ਟੀਮ ਨੇ ਗੋਲਡ ਜਿੱਤਿਆ ਏਸ਼ੀਅਨ 'ਚੋਂ, ਦਸ ਪੰਜਾਬੀ ਨੇ ਹਾਕੀ ਟੀਮ 'ਚ, ਦਸ ਪਲੇਅਰ ਪੰਜਾਬੀ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਹਾਕੀ ਟੀਮ ਨੂੰ, ਸਾਰੀ ਟੀਮ ਨੂੰ ਪਚੱਤਰ ਲੱਖ ਦੇਵਾਂਗੇ ਨਾ, ਕੱਲੇ ਕੱਲੇ ਪਲੇਅਰ ਨੂੰ ਪਚੱਤਰ ਪਚੱਤਰ ਲੱਖ ਦੇਵਾਂਗੇ। ਸਾਢੇ ਸਾਢੇ ਸੱਤ ਕਰੋੜ ਕੱਲੀ ਹਾਕੀ ਟੀਮ ਨਾਲ, ਹਰਮਨਪ੍ਰੀਤ ਹੋਰਾਂ ਦਾ, ਹਾਰਦਿਕ ਹੋਰਾਂ ਦਾ, ਗੁਰਜੰਟ ਹੋਰਾਂ ਦਾ, ਸ਼ਮਸ਼ੇਰ ਹੋਰਾਂ ਦਾ। ਸੋ ਇਸ ਕਰਕੇ ਨਾਲ ਅਸੀਂ ਇੱਕ ਫੈਸਲਾ ਇੱਕ ਹੋਰ ਕਰ ਲਿਆ। ਮੈਂ ਆਖਿਆ, ਮੀਤ, ਬਾਅਦ ਚ ਤਾਂ ਯਾਰ ਕੋਈ ਵੀ ਇਨਾਮ ਦੇ ਦੂਗਾ, ਜੋ ਜਿੱਤਿਆ ਹੈ ਤਾਂ ਕੋਈ ਵੀ ਪਿੰਡ ਟੂਰਨਾਮੈਂਟ ਤੇ ਬੁਲਾ ਲੈਂਦੇ ਨੇ, ਮਾਨ ਸਨਮਾਨ। ਮੈਂ ਕਿਹਾ, ਯਾਰ ਪਹਿਲਾਂ ਜਿੱਤਣ ਜੋਗੇ ਤਾਂ ਕਰੀਏ।
ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਜਿਹੜਾ ਨੈਸ਼ਨਲ ਵਿਨਰ ਹੋ ਗਿਆ, ਏਸ਼ੀਅਨ ਦੀ, ਕਾਮਨਵੈਲਥ ਦੀ ਜਾਂ ਓਲੰਪਿਕ ਦੀ ਤਿਆਰੀ ਕਰਦਾ, ਅੱਠ ਲੱਖ ਰੁਪਏ ਉਹਨੂੰ ਪਹਿਲਾਂ ਦੇਵਾਂਗੇ ਕਿ ਘੱਟੋ ਘੱਟ ਸ਼ੂ ਜਾਂ ਜਾਂ ਗੱਦਾ ਉਹ ਤਾਂ ਲਓ ਜਿਹੜਾ ਉੱਥੇ ਖੇਡਿਆ ਜਾਂਦਾ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਰਹਿੰਦੇ, ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਹੁਣ ਜਿਹੜਾ ਅੱਜ ਮੈਨੂੰ ਡੀਸੀ ਸਾਹਿਬ ਨੇ ਦਿਖਾਇਆ, ਜਿਹੜਾ ਵੇਟ ਲਿਫਟਿੰਗ ਦਾ ਸੈਂਟਰ, ਬਿਲਕੁਲ ਸੇਮ ਹੈ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ ਫਿਰ। ਸੋ ਸਪੋਰਟਸ ਲਈ, ਕਿਉਂਕਿ ਸਪੋਰਟਸ ਜਿਹੜੀ ਚੀਜ਼ ਹੈ, ਮੈਂ ਤਾਂ ਇਹ ਦੇਖਿਆ ਕੱਲੀਆਂ ਖੇਡਾਂ ਹੀ ਨੇ, ਸਪੋਰਟਸ ਹੈ ਜਿਹਦੇ ਵਿੱਚ ਹਾਰਨ ਤੇ ਜਿੱਤਣ ਵਾਲੇ ਬਾਅਦ ਦੇ ਵਿੱਚ ਹੱਥ ਮਿਲਾਉਂਦੇ ਆ। ਨਹੀਂ ਤਾਂ ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਹੋਈ ਹੈ, ਪਤਾ ਨਹੀਂ ਕੌਣ ਜਿੱਤੂ, ਪਤਾ ਨਹੀਂ ਕੌਣ ਹਾਰੂ, ਹੱਥ ਮਿਲਾਉਣਗੇ ਨਾ, ਹੋਰ ਦੁਸ਼ਮਣ ਬਣ ਜਾਣਗੇ। ਕੱਲਾ ਖੇਡਾਂ ਨੇ ਜਿਹਦੇ ਵਿੱਚ ਜਿੱਤਣ ਵਾਲਾ ਹਾਰਨ ਵਾਲੇ ਨੂੰ ਕਹਿੰਦਾ ਕੋਈ ਗੱਲ ਨਹੀਂ, ਬਹੁਤ ਵਧੀਆ ਖੇਡੇ ਤੁਸੀਂ, ਮੁਬਾਰਕਾਂ, ਉਹ ਵੀ ਕਹਿੰਦਾ ਗੁੱਡ ਲੱਕ। ਸੋ ਇਹ ਸਪੋਰਟਸ ਜਿਹੜੀ ਹੈ ਨਾ, ਇਹ ਸਾਡਾ ਕਰੈਕਟਰ ਸਟੈਬਲਿਸ਼ ਕਰਦੀ ਹੈ। ਮੇਰੇ ਸਾਹਮਣੇ ਪੱਤਰਕਾਰ ਵੀਰ ਬੈਠੇ, ਵਿੱਕੀ ਬੈਠਾ, ਕੋਹਲੀ ਸਾਹਿਬ ਬੈਠੇ ਨੇ, ਕੀਰਤੀ ਬੈਠਾ ਹੈ। ਲਓ ਜੀ, ਉਧਰੋਂ ਸਾਡੇ ਪੁਰਾਣੇ ਮਿੱਤਰੋ ਦੇਖੋ ਬੰਨੀ ਬੈਠੇ ਭੂਰੇ ਰੰਗ ਦੀ ਪੱਗ, ਵਾਹ ਵਾਹ ਵਾਹ। ਸੀਨੀਅਰ ਪੱਤਰਕਾਰ ਸਾਹਿਬਾਨ ਬੈਠੇ ਅੰਗਰੇਜ਼ੀ ਦੇ। ਰੋਜ਼ ਹੀ ਤੁਹਾਡੇ ਕੋਲੇ ਮਿਲਦਾ ਰਿਹਾ, ਉਵੇਂ ਜਿਵੇਂ ਆ। ਹਾਂ, ਇੰਨਾ ਹੋ ਗਿਆ ਹੋਊਗਾ ਕਿ ਮੈਂ ਘੱਟ ਮਿਲਣ ਲੱਗ ਗਿਆ ਹੋਊਗਾ ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ, ਪਰ इजहार नहीं करते इसका मतलब ये नहीं है कि प्यार नहीं करते। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਵਾਂਗੇ ਐਂ। ਅੱਜ ਮੈਂ ਲਾਇਬ੍ਰੇਰੀਆਂ ਦਾ ਉਦਘਾਟਨ ਕਰਕੇ ਆਇਆ, ਕਾਂਜਲੇ ਤੋਂ ਆਇਆ ਮੈਂ। ਬਹੁਤ ਸ਼ਾਨਦਾਰ ਲਾਇਬ੍ਰੇਰੀਆਂ, ਜਿੱਥੇ ਪੰਜਾਬ ਪੁਲਿਸ ਦੀ ਭਰਤੀ ਤੋਂ ਲੈ ਕੇ ਯੂਪੀਐਸਸੀ ਦੇ ਪੇਪਰ ਤੱਕ ਦੀ ਟ੍ਰੇਨਿੰਗ ਹੈ। ਉੱਥੇ ਉੱਥੇ ਜਾ ਕੇ ਪੜੋ, ਬੱਚਿਆਂ ਨੂੰ ਭੇਜੋ, ਅਫਸਰ ਬਣ ਕੇ ਨਿਕਲੋ। ਪਿੰਡਾਂ ਦੇ ਵਿੱਚ ਫੁੱਲੀ ਏਸੀ, ਆਈਕੀਆ ਦਾ ਫਰਨੀਚਰ, ਕੰਪਿਊਟਰ, ਦੁਨੀਆ ਭਰ ਦੀਆਂ ਕਿਤਾਬਾਂ ਉੱਥੇ ਪਈਆਂ ਪਿੰਡਾਂ 'ਚ। ਹਰ ਹਲਕੇ ਨੂੰ ਛੇ, ਪਰ ਧੂਰੀ ਥੋੜਾ ਜਿਹਾ ਕਿਉਂਕਿ ਧੁਰਾ ਹੈ, ਧੂਰੀ ਨੂੰ ਥੋੜਾ ਜਿਹਾ ਮਾਫ ਹੈ, ਮਤਲਬ ਵੱਧ ਹੋ ਸਕਦੀ ਹੈ ਮਤਲਬ, ਕਿਉਂਕਿ ਉਹਨਾਂ ਨੇ ਤਾਂ ਫਿਰ ਬੂਟਾ ਲਾਇਆ ਹੈ ਨਾ, ਧੂਰੀ ਵਾਲਿਆਂ ਨੇ ਤਾਂ ਬੂਟਾ ਲਾਇਆ ਹੋਇਆ ਨਾ, ਫਿਰ ਧੂਰੀ ਵਾਲਿਆਂ ਨੂੰ ਥੋੜਾ ਜਿਹਾ ਹੱਕ ਵੀ ਹੈਗਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਹੁਣ ਪ੍ਰਮਾਤਮਾ ਦਾ। ਹੁਣ ਮੈਂ ਜਾਊਂਗਾ ਇਹ ਤੋਂ ਬਾਅਦ ਬਗਰੌਲ, ਮੁੰਡਾ ਸ਼ਹੀਦ ਹੋ ਗਿਆ ਆਪਣਾ ਛੱਤੀਸਗੜ੍ਹ 'ਚ, ਇੱਕ ਕਰੋੜ ਰੁਪਏ ਦਾ ਚੈੱਕ ਨਾਲ ਲੈ ਕੇ ਆਇਆ, ਉਹਦੇ ਘਰੇ ਜਾ ਕੇ ਦੇ ਕੇ ਆਉਂਗਾ ਅੱਜ। ਹੁਣ ਇਹ ਤੋਂ ਬਾਅਦ ਮੈਂ ਉੱਥੇ ਹੀ ਜਾਊਂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ, ਬੇਟੇ ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ। ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ, ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦਿੰਦੇ। ਨਾਮ ਰੌਸ਼ਨ ਕਰੋ, ਹਾਕੀ ਖੇਡੋ, ਐਥਲੈਟਿਕਸ ਕਰੋ, ਜੋ ਵੀ ਗੇਮ ਆਉਂਦੀ। ਮੈਂ ਤਾਂ ਬਹੁਤ ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। ਮੈਂ ਰੋਜ਼ ਮੈਚ ਦੇਖਦਾ, ਹੁਣ ਵੀ ਕੋਈ ਨਾ ਕੋਈ ਮੈਚ ਚੱਲਦੇ ਰਹਿੰਦੇ ਆ। ਐਨਬੀਏ ਚੱਲ ਰਹੀ ਹੈ, ਨੈਸ਼ਨਲ ਬਾਸਕਟਬਾਲ, ਐਨਬੀਏ ਨੂੰ ਜਾਣਦੇ ਹੋਣਗੇ ਬਹੁਤ ਸਾਰੇ ਕੋਲ। ਸੋ ਮੈਂ ਐਨਬੀਏ ਦੇਖਦਾ, ਮੈਚ ਅਰਲੀ ਮਾਰਨਿੰਗ ਆਉਂਦੇ ਆ ਸਾਢੇ ਪੰਜ ਵਜੇ, ਸੱਤ ਵਜੇ। Golden State Warrior, L A Lakers, Phoenix Suns, ਮੈਂ ਸਾਰੇ ਖੇਡਾਂ ਨੂੰ ਮੈਂ ਫੋਲੋ ਕਰਦਾ। ਬਿਲਕੁਲ ਜ਼ਰੂਰ ਫੋਲੋ ਕਰੋ। ਹੁਣ ਆਉਣ ਵਾਲੇ ਦੋ ਚਾਰ ਦਿਨਾਂ 'ਚ ਜਿਹੜਾ first Grand Slam of the year tennis ਦੇ ਵਿੱਚ, ਆਸਟ੍ਰੇਲੀਅਨ ਓਪਨ, ਉਹ ਵੀ ਸ਼ੁਰੂ ਹੋਣ ਵਾਲਾ। ਮੈਂ ਸਾਰਾ ਫੋਲੋ ਕਰੂੰਗਾ। ਮੈਂ ਜੋਕੋਵਿਚ ਨੂੰ ਫੋਲੋ ਕਰਦਾ, ਮੈਂ ਨਡਾਲ ਨੂੰ ਫੋਲੋ ਕਰਦਾ। ਮੁੰਡਾ ਨਵਾਂ ਆਇਆ ਕਾਰਲੋਸ, ਬਹੁਤ ਕਮਾਲ ਖੇਡਦਾ, ਵੀਹ ਸਾਲ ਦਾ ਮੁੰਡਾ। ਸੋ ਇਸ ਕਰਕੇ ਜੇ ਤੁਸੀਂ ਸਪੋਰਟਸ ਨੂੰ ਪਿਆਰ ਕਰਦੇ ਹੋ, ਫੇਰ ਤੁਹਾਨੂੰ ਇੱਕ ਦੂਜੇ ਦੇ ਠਿੱਬੀ ਲਾਉਣ ਵਾਲਾ ਕੰਮ ਜਿਹੜਾ ਉਹ ਭੁੱਲ ਜਾਂਦੇ ਤੁਸੀਂ ਫਿਰ। ਸੋ ਮੈਂ ਤੁਹਾਨੂੰ ਕਹਿਣਾ।